ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ੍ਰੀ ਤਰਨਤਾਰਨ ਸਾਹਿਬ ਲੱਗਦਾ। ਭੁੱਲਰ ਡੇਅਰੀ ਫਾਰਮ ਤੇ ਆਏ ਆ ਵੀਰ ਸੰਦੀਪ ਸਿੰਘ ਹੋਣਾ ਦੇ ਕੋਲ। ਸੋ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ। ਹਰ ਵਾਰ ਦੀ ਤਰ੍ਹਾਂ ਅੱਜ ਵੀ ਟੋਟਲ ਆਪਾਂ ਦੋ ਕੁ ਐਨੀਮਲ ਤੁਹਾਨੂੰ ਦਿਖਾਉਣੇ ਆ। ਇੱਕ ਬਹੁਤ ਖੂਬਸੂਰਤ ਚੰਗੀ ਵਹਿੜ ਵੀਰ ਲੈ ਕੇ ਹਾਜ਼ਰ ਹੋਇਆ ਵੀ ਕੋਈ ਅਠਾਈ ਤੀਹ ਲੀਟਰ ਦਾ ਮਿਲਕ ਰਿਕਾਰਡ ਇਸ ਵਹਿੜ ਦਾ ਪਿਛਲੇ ਸੂਬੇ ਦੇ ਮੁਤਾਬਕ ਰਿਹਾ, ਠੀਕ ਆ ਜੀ, ਦੱਸਣ ਮੁਤਾਬਕ। ਬਾਕੀ ਵਹਿੜ ਚੰਗੀ ਆ, ਫੁੱਲ ਡਿਟੇਲ ਫੁੱਲ ਵੇਰਵਾ ਤੁਹਾਨੂੰ ਆਪਾਂ ਦੇ ਦਿਆਂਗੇ। ਐਨੀਮਲ ਦੋ ਦਿਖਾਉਣੇ ਆ, ਦੋਨੋਂ ਵਹਿੜਾਂ ਸੂਈਆਂ ਸਵਾਈਆਂ ਨੇ। ਇੱਕ ਇਧਰ, ਹਾਂਜੀ, ਇੱਕ ਅਗਲੀ ਗੱਬਣ ਵਹਿੜ ਤੁਹਾਨੂੰ ਦਿਖਾ ਦਿਆਂਗੇ, ਸਾਹੀਵਾਲ ਅੰਗ ਦੇ ਵਿੱਚ ਆ ਇਹ ਗੱਬਣ ਵਹਿੜ ਆ, ਠੀਕ ਆ ਜੀ।
ਇੱਕ ਗੱਭਣ ਸੰਧੂ ਸਾਹਿਬ, ਗੱਭਣ ਜੀ, ਗੱਭਣ ਇੱਕ ਸੂਈ ਹੈ ਜੀ। ਸਾਹੀਵਾਲ ਤਾਂ ਗਿਰ ਦਾ ਕ੍ਰੋਸ ਹੈ ਜੀ ਉਹਦਾ। ਹਾਂਜੀ,
ਸੋ ਸਾਹੀਵਾਲ ਦੇ ਵਿੱਚ ਕੋਈ ਗਿਰ ਦਾ ਕ੍ਰੋਸ ਲਾ ਲਿਆ ਜੇ, ਠੀਕ ਆ। ਵੱਡੀ ਵਹਿੜ ਤੁਹਾਨੂੰ ਦਿਖਾ ਦਿਆਂਗੇ ਵੀ ਕਰਮਾਂ ਵਾਲੀ, ਬਾਕੀ ਬਣੀ ਥਣੀ ਚੰਗੀ ਆ ਥੱਲਿਓਂ। ਸੋ ਤਿਆਰੀਆਂ ਦੇ ਉੱਤੇ ਹੀ ਆ, ਬਾਕੀ ਸਮਾਂ ਕਿੰਨਾ ਕੁ ਇਹਦਾ ਬਾਕੀ ਆ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਜਾਣਕਾਰੀ ਦੇ ਦਿਆਂਗੇ।
ਬਾਕੀ ਠੰਡੀ ਧੀਰੀ ਇਧਰ ਰੱਖੋ।
ਸੀਲ ਸਾਊ ਵਹਿੜ ਆ। ਤੇ ਇੱਕ ਇਧਰ ਤੋਹਫਾ ਜਿਹੜਾ ਸੂਇਆ ਸਵਾਇਆ, ਠੀਕ ਆ ਜੀ, ਇਹ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਬਹੁਤੇ ਭਰਾਵਾਂ ਦਾ ਸ਼ੌਂਕ ਹੁੰਦਾ ਵੀ ਪੰਜੀ ਲੀਟਰ ਕੋਈ ਅਠਾਈ ਲੀਟਰ ਜਾਂ ਤੀਹ ਨੂੰ ਟੱਚ ਕਰਦਾ ਐਨੀਮਲ ਸਾਨੂੰ ਚਾਹੀਦਾ।
ਕਈ ਵੀਰ ਭਰਾ ਆਪਾਂ ਨੂੰ ਸੰਧੂ ਸਾਹਿਬ ਆਉਂਦੇ ਆ।
ਬਿਲਕੁਲ ਜੀ ਬਿਲਕੁਲ। ਸੋ ਅੱਜ ਤਰੀਕ ਕਿਸਾਨ ਵੀਰੋ ਤੁਸੀਂ ਨੋਟ ਕਰ ਲਓ, ਦੋ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ ਚਾਰ, ਸਾਢੇ ਚਾਰ ਜਾਂ ਪੰਜ ਕੁ ਵਜੇ ਦਾ ਸ਼ਾਮ ਦਾ ਸਮਾਂ। ਸੋ ਚਵਾਈ ਤੁਹਾਨੂੰ ਵਿੱਚੇ ਦਿਖਾ ਦਿਆਂਗੇ ਆਪਾਂ ਇਸ ਵੈੜ ਦੀ। ਚੋਣ ਚਾਣ ਉਹਦੀ ਗੱਲ ਸੁਣੋ ਵੀ ਬਿਲਕੁਲ ਬੰਬੇ ਪਾਸ ਚਵਾਈ ਲੱਗੀ ਹੈ ਕਰਮ ਵਾਲੀ ਨੂੰ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬੜੇ ਵਧੀਆ ਸੰਦੀਪ, ਹੋਰ ਠੀਕ ਠਾਕ ਹੈ?
ਬੜੀ ਕਿਰਪਾ ਗੁਰੂ ਰਾਮਦਾਸ ਦੀ। ਤੁਸੀਂ ਵੀਡੀਓ ਪਾ ਕੇ ਐ ਨੂੰ ਜਾਂਦੇ ਜੇ ਤੇ ਮਾਲ ਐ ਨੂੰ ਤੁਰਿਆ ਜਾਂਦਾ ਪਾਕਿਸਤਾਨ ਨੂੰ।
ਨਹੀਂ, ਹੁਣ ਕਿੱਥੋਂ ਤੱਕ ਜਾਈਦਾ ਹੈ, ਹੁਣ ਕਿੱਥੋਂ ਤੱਕ ਲੱਗਦਾ ਹੈ?
ਹਾਂਜੀ, ਹੁਣ ਮੈਨੂੰ ਉਮੀਦ ਹੈ ਵੀ ਤੁਸੀਂ ਵੱਧ ਤੋਂ ਵੱਧ ਭਿੱਖੀ ਵਿੰਡ ਲੰਘ ਕੇ ਪੱਟੀ ਮੋੜ ਤੇ ਜਾਂਦੇ ਜੀ, ਤੇ ਉਹਨਾਂ ਦਿਨ ਉਹਨੇ ਚਿਰ ਨੂੰ ਪਾਕਿਸਤਾਨ ਵਾਲੇ ਵੀਰ ਲੈ ਜਾਂਦੇ ਮਾਲ, ਪਾਕਿਸਤਾਨ ਨੂੰ ਤੁਰਿਆ ਜਾਂਦਾ ਜੀ।
ਅੱਛਾ, ਪਾਕਿਸਤਾਨ ਵਾਲੇ, ਅੱਛਾ ਗੇਟ ਖੋਲਦੇ ਫਿਰ ਸਾਰੇ ਪਾਸੇ।
ਹਾਂਜੀ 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 ਹੁਣ ਖੋਲੇ ਨਾ ਹੁਣ, ਜਾਣੀ ਕਿ ਤੇ ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਗੇਟ ਖੁੱਲਾ ਹੁੰਦਾ, ਗੇਟ ਪਾਸ ਕਰਾ ਕੇ ਤੁਰੇ ਜਾਂਦੇ ਹੇਠ ਸਾਰੀ।
ਹਾਂ ਨਾ ਮੈਂ ਵੀ ਇੱਧਰ ਨੂੰ ਤੋਰਤੀਆਂ ਫਿਰ। ਚੱਲ ਲਓ ਵੀ ਮਾਲ ਦੋਸਤੋ ਰੂਟੀਨ ਦੇ ਵਿੱਚ ਹੀ ਆਉਂਦਾ ਹੈ।
ਹਾਂਜੀ ਹਾਂਜੀ
ਕੱਲ ਵੀ ਸਗੋਂ ਆਪਾਂ ਅਪਡੇਟ ਤੁਹਾਨੂੰ ਦਿੱਤੀ ਸੀ, ਦੋ ਵੈੜਾਂ ਦਿਖਾਈਆਂ ਸੀ, ਉਹ ਦੋਨੋਂ ਵੈੜਾਂ ਵਿਕ ਚੁੱਕੀਆਂ ਨੇ, ਠੀਕ ਹੈ ਜੀ। ਅੱਜ ਬਿਲਕੁਲ ਨਵੇਂ ਫਰੈਸ਼ ਪਸ਼ੂ ਆ। ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਕਰਾਂਗੇ। ਇੱਕ ਸਾਹਮਣੇ ਤੁਸੀਂ ਵੈੜ ਦੇਖ ਰਹੇ ਜੀ, ਤਾਜੀ ਸੱਜਰ ਸੂਈ ਆ, ਬਾਕੀ ਪੂਰਾ ਵੇਰਵਾ ਲੈ ਲੈਂਦੇ ਆ। ਵੀਰ ਸੰਦੀਪ, ਇਸ ਵੈੜ ਦੀ ਕੀ ਡਿਟੇਲ ਆ ਭਰਾ?
ਸੰਧੂ ਸਾਹਿਬ ਜੀ, ਇਹ ਦੂਜਾ ਸੂਆ ਸੂਈ ਆ। ਪਹਿਲੇ ਸੂਏ ਦਾ ਰਿਕਾਰਡ ਸਤਾਈ ਤੋਂ ਅਠਾਈ ਕਿਲੋ ਦਾ ਰਿਹਾ ਇਹਦਾ ਬੈਠ ਦਾ।
ਠੀਕ ਹੈ ਵੀਰੇ।
ਐਰ ਕਿ ਵੀ ਉਮੀਦ ਬੜੀ ਆ ਵੀ ਤੀਹ ਕਿਲੋ ਹੀ ਦੁੱਧ ਭਰ ਦੂਗੀ ਕਰਮਾਂ ਵਾਲੀ ਵੱਛੀ। ਜੇ ਕਿਤੇ ਹੁੰਦਾ ਸਿਆਲ ਦੁੱਧ ਦਿੰਦੀ ਪੈਂਤੀ ਕਿਲੋ ਵੱਛੀ, ਹੁਣ ਵੀ ਵੱਛੀ ਤੀਹ ਕਿਲੋ ਦੁੱਧ ਭਰ ਦੂਗੀ।
ਹਾਂਜੀ।
ਅਠਾਈ ਤੀਹ ਅਠਾਈ ਤੀਹ ਨੂੰ ਐਨ ਟੱਚ ਮਾਰੂਗੀ ਜੇ ਕੋਈ ਚੰਗਾ ਸਾਂਭ ਵਾਲਾ ਫਾਰਮਰ ਲੈ ਜਾਊਗਾ ਤੇ।
ਅੱਛਾ ਵੀਰ ਸੰਦੀਪ, ਇਹ ਸੂਆ ਤੀਜਾ?
ਸੰਧੂ ਸਾਹਿਬ ਚਲੋ ਉਹਨਾਂ ਦੇ ਆਪਾਂ ਨੂੰ ਦੂਜਾ ਹੀ ਆਖਿਆ, ਤੀਜਾ ਵੀ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ।
ਠੀਕ ਹੈ ਵੀਰੇ।
ਉਹਨਾਂ ਅਠਾਈ ਕਿਲੋ ਦਾ ਰਿਕਾਰਡ ਵੀਰਾਂ ਦੱਸਿਆ ਵੀ ਅਸੀਂ ਅਠਾਈ ਤੋਂ ਤੀਹ ਕਿਲੋ ਤੱਕ ਦੁੱਧ ਦੇ ਥੱਲੇ ਚੋਇਆ। ਤੇ ਬਾਕੀ ਸੰਧੂ ਸਾਹਿਬ ਲੇਵੇ ਤੋਂ ਵੇਖੋ ਕਿੱਡਾ ਲੰਮਾ ਲੇਵਾ ਲੱਗਾ ਮਹਾਰਾਜ ਦੀ ਮਿਹਰ ਨਾਲ।
ਹੂੰ
ਫਿਰ ਮਗਰ ਵੱਛੀ ਆ ਗਈ ਸੰਧੂ ਸਾਹਿਬ, ਵੱਛੀ ਚੰਗੀ।
ਮਗਰ ਬੱਚਾ ਕੀ ਵੀਰੇ ਇਹਦੇ? ਠੀਕ ਹੈ ਜੀ। ਲਓ ਵੀ ਵੀਰੇ ਸੰਦੀਪ, ਜਿਹੜੀ ਆ ਬੱਚੀ ਹੈ, ਕੋਈ ਇਹਦਾ ਬਾਇਓਡਾਟਾ ਹੈਗਾ ਮਗਰ?
ਇਹ ਸੰਧੂ ਸਾਹਿਬ ਜਮਾਸਕਾ ਸਾਹਨ ਦੀ ਹੈ ਜੀ।
ਜਮਾਸਕਾ ਸੀਮਨ ਦੀ ਹੈ, ਚੰਗੀ ਬੱਚੀ ਹੈ।
ਜਮਾਸਕਾ ਸੀਮਨ ਦੀ। ਹਾਂਜੀ, ਬਹੁਤ ਜ਼ਿਆਦਾ ਚੰਗੀ ਬਰੀਡ ਵਾਲੀ ਹੈ ਕਿ ਜਮਾਸਕਾ ਸੀਮਨ ਦੀ ਆ ਸੰਧੂ ਸਾਹਿਬ।
ਲਓ ਵੀ ਬੱਚੀ ਚੈੱਕ ਕਰਾਓ ਤੇ ਕਰਾਈ ਤੁਹਾਨੂੰ, ਬਹੁਤ ਦੋਸਤੋ ਚੰਗੀ ਬੱਚੀ ਆ ਮਗਰ।
ਹਾਂਜੀ, ਪੂਰਾ ਬਾਇਓ ਡਾਟਾ ਸੰਧੂ ਸਾਹਿਬ ਲੈ ਕੇ ਫੇਰ ਆਪਾਂ ਵੱਛੀ ਲਈ ਆ ਯਾਨੀ ਕਿ ਫਾਰਮ ਚੋਂ।
ਠੀਕ ਹੈ ਵੀਰੇ,
ਤੇ ਚਲੋ ਸਵੇਰੇ ਸੂਈ ਆ, ਜੇਰ ਜੂਰ ਪ੍ਰੋਪਰ ਪੈ ਗਈ ਆ, ਚੋ ਚਵਾਈ ਵੀ ਅੱਠ ਨੌ ਕਿੱਲੇ ਦੇ ਲਗਭਗ ਅੱਗੇ ਇਹਦੀ ਹੋ ਗਈ ਆ, ਆਪਾਂ ਚੋ ਕੇ ਲਿਆਂਦੀ ਆ।
ਠੀਕ ਹੈ ਵੀਰੇ, ਠੀਕ ਆ।
ਬਾਕੀ ਸੰਧੂ ਸਾਹਿਬ ਅੰਤ ਅੰਤ ਬੰਨਾ ਹੀ ਕੋਈ ਨਹੀਂ ਬੈਠਦਾ ਵੇਖੋ, ਕੋਈ ਹੈਗਾ ਕੋਈ ਅੰਤ ਬੰਨਾ ਸੰਧੂ ਸਾਹਿਬ?
ਲਓ ਵੀ ਦੋਸਤੋ, ਉਹਦੀ ਗੱਲ ਸੁਣੋ ਵੀ ਕੋਈ ਹੱਦ ਬੰਨਾ ਨਹੀਂ ਕਰਮ ਵਾਲੀ ਨੂੰ, ਅੱਗੋਂ ਸਟਾਰਟ ਹੁੰਦੀ ਆ।
ਹੁਣ ਇੱਥੋਂ ਗਾਂ ਤੇ ਫਿਰ ਮੱਕਿਓਂ ਗਾਂ ਦੇ ਯਾਰ ਹੀ ਆ ਸੰਧੂ ਸਾਹਿਬ। ਹੁਣ ਤੇ ਦੱਸੋ ਗੱਲ ਹੀ ਕੋਈ ਨਹੀਂ, ਵਿਰਲ ਵੀ ਕਿੰਨੇ ਲੱਗੇ, ਅਜੇ ਵੱਛੀ ਨੇ ਤਹਿ ਮਾਰੀ ਆ, ਪੱਠਾ ਡੱਕਾ ਨਹੀਂ।
ਹਾਂ,
ਚਲੋ ਨਾ ਆਪਣੇ ਕੋਲ ਹੀ ਹੈਗਾ ਤੇ ਨਾ ਪਿਛਲੇ ਵੀਰਾਂ ਇੰਨਾ ਪਾਇਆ ਵਾ।
ਹੂੰ ਹੂੰ ਹੂੰ
ਤੂੜੀ ਤਾਂ ਦੀ ਆ ਵੇਖੋ ਪੈਣ ਦਾ ਇਸ ਤਰ੍ਹਾਂ ਤੂੜੀ ਦੇ ਕਿਤਾਬਾਂ ਹੀ ਚੱਲਣਾ ਸੰਧੂ ਸਾਹਿਬ। ਆ ਵੇਖੋ ਚਾਰੂ ਪੂਰੀ ਤੂੜੀ ਖਾਈ ਜਾਂਦੀ ਕਰਮਾਂ ਵਾਲੀ ਬੈੜ।
ਬਾਕੀ ਚਾਰੋਂ ਚੂਰੂ ਪੂਰੀ ਆ ਕਰਮ ਵਾਲੀ। ਲਓ ਵੀ ਠੀਕ ਆ ਜੀ। ਸੋ ਸੂਸਵਾ ਦੇ ਵਿੱਚ ਆ ਦੋਸਤੋ, ਕਈ ਵਾਰ ਪਸ਼ੂ ਚਲੋ ਇੱਕ ਅੱਧਾ ਦਿਨ ਵੈਸੇ ਹੀ ਪੱਠਾ ਘੱਟ ਚੁੱਕਦੇ ਆ। ਮੁੱਠੀ ਮੁੱਠੀ ਥਣ, ਬਹੁਤ ਸ਼ਾਨਦਾਰ।
ਬਾਕੀ ਧਾਰਾ ਮਾਰ ਧਾਰਾ ਮਾਰ ਕੇ ਵਿਖਾ ਦਈਏ, ਭਾਵੇਂ ਬੱਚਾ ਲਾਉਣ ਦੀ ਵੀ ਲੋੜ ਨਹੀਂ।
ਲਿਆਓ ਜੀ।
ਦੋਵਾਂ ਬੰਨੇ ਬਹਿ ਕੇ ਸੰਧੂ ਸਾਹਿਬ ਚੋਂਦੇ ਰਹੇ ਹੋ ਵੀਰ ਆ ਉਹ।
ਹਾਂ,
ਆ ਵੇਖੋ ਚਵਾਈਆਂ,
ਲਓ ਜੀ, ਅਗਲੇ ਥਣਾਂ ਦੀ ਚਵਾਈ ਕਰੋ ਚੈੱਕ ਮੇਰਾ ਭਰਾ, ਬਹੁਤ ਖੂਬਸੂਰਤ ਚੰਗੀ ਚਵਾਈ।
ਚਾਹੇ ਕੋਈ ਸੰਧੂ ਸਾਹਿਬ ਆਪਣੇ ਤਾਂ ਆਨਲਾਈਨ ਵੀ ਲੈਂਦਾ ਵਾ, ਆਪਣਾ ਸੋਨੇ ਵਰਗਾ ਡੰਗਰ ਹੋਊਗਾ, ਅੱਧੇ ਰੁਪਈਏ ਪਾ ਦੇ, ਅੱਧੇ ਆਪਦੀ ਪਾਸ ਕਰਕੇ ਫੇਰ ਰੁਪਈਏ ਗੱਡੀ ਹੱਥ ਘੱਲਦੇ ਆਪਾਂ ਨੂੰ।
ਹਾਂ ਹਾਂ ਜੀ, ਬਿਲਕੁਲ ਬਿਲਕੁਲ। ਲਓ ਵੀ ਭਰਾ, ਮੇਰਾ ਭਰਾ ਚੈੱਕ ਕਰੋ, ਮੋਟੀ ਧਾਰ ਆ ਤੇ ਬੌਲਾ ਤੁਸੀਂ ਚੈੱਕ ਕਰ ਸਕਦੇ, ਪੀਲੇ ਰੰਗ ਦਾ ਬਿਲਕੁਲ ਬੌਲਾ ਆ।
ਆਹ ਬੋਲਾ ਪੂਰਾ ਖੱਟਾ
ਮਗਰਲੇ ਥਣਾਂ ਦੀ ਚੋਣ।
ਚਵਾਈ ਗੰਨੇ ਵਰਗੀ ਸੰਧੂ ਸਾਹਿਬ, ਕਿਤੇ ਮੋਟਰ ਨਹੀਂ ਝੇੜ ਦਿੰਦੀ ਕਰਮ ਵਾਲੀ ਦੇ।
ਲਓ ਜੀ, ਮੋਟੀ ਧਾਰ ਆ, ਠੀਕ ਹੈ ਜੀ, ਕੋਈ ਭੂਰ ਨਹੀਂ ਨਾ ਕੋਈ ਛੱਟਾ। ਸੋ ਬਿਗ ਅਡਰ ਸਾਈਜ਼ ਦੇ ਵਿੱਚ ਆ, ਬਾਕੀ ਅਠਾਈ ਤੀਹ ਲੀਟਰ, ਅਠਾਈ ਤੀਹ ਲੀਟਰ ਦੁੱਧ ਚਵਾਉਣ ਵਾਲੀ ਵੈੜ ਆ।
ਆਹ ਵੇਖੋ ਕੱਲੇ ਕੱਲੇ ਦੀ ਵੀ ਮਰਾ ਦਿੰਦੇ ਆਪਾਂ ਧਾਰ। ਬਾਕੀ ਸੰਧੂ ਸਾਹਿਬ ਅੱਛੀ ਦੁੱਧ ਤੀਹ ਕਿਲੋ ਹੀ ਦੇ ਦੂਗੀ ਕਰਮ ਵਾਲੀ।
ਬਿਲਕੁਲ ਜੀ, ਬਿਲਕੁਲ। ਸੋ ਦੇਣਾ ਚਾਹੀਦਾ ਫਿਰ ਸੰਦੀਪ ਵੀ।
ਹੁਣ ਇੱਥੋਂ ਤਾਂ ਗਾਂ ਸੰਧੂ ਸਾਹਿਬ ਕੀ ਹੋ ਜਾਣਾ ਦੱਸ, ਲੇਵੇ ਕੋਈ ਕਮੀ ਪੇਸ਼ੀ ਥੋੜੀ ਆ।
ਲਓ ਵੀ ਠੀਕ ਆ ਜੀ। ਸੋ ਬੰਬੇ ਪਾਸ ਚਵਾਈ ਆ।
ਕੋਈ ਬੱਚਾ ਲਾਉਣ ਦੀ ਲੋੜ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਐਡੀ ਮਿੱਠੀ ਠੰਡੀ ਐਡੀ ਪਿਆਰੀ ਹੈ ਵੱਛੀ ਆ।
ਹਾਂ, ਲਓ ਜੀ, ਤੋੜ ਕੇ ਥੋੜੀ ਕਰਾਓ ਦਰਸ਼ਨ ਮੇਲੇ।
ਤੋਰੀਏ ਸੰਧੂ ਸਾਹਿਬ ਜੀ, ਮੈਂ ਨਾ ਬਾਹਰ ਕੱਢ ਕੇ ਅੱਜ ਤੋਂ ਫਿਰ ਨਗੀਨਾ ਬਹੁਤ ਜ਼ਿਆਦਾ ਚੰਗਾ ਤਾਂ ਲੰਮਾ ਤੋਰ ਕੇ ਵਿਖਾਈਏ ਭੈਣ ਭਰਾਵਾਂ ਨੂੰ।
ਹਾਂ, ਲਓ ਜੀ, ਲਓ ਲਓ ਵੀ ਭਰਾਵੋ, ਕਰੋ ਚੈੱਕ, ਠੀਕ ਹੈ ਜੀ। ਸੋ ਮੈਨੂੰ ਲੱਗਦਾ ਵੀ ਸੰਦੀਪ ਇਹੋ ਜਿਹੀਆਂ ਸਿਆਲ ਦੇ ਵਿੱਚ ਵਹਿੜਾਂ ਬੜੀਆਂ ਥੱਬਿਆਂ ਦੇ ਥੱਬੇ ਮੇਲ ਆਈਆਂ ਸੀ।
ਬੜੀਆਂ ਸੰਧੂ ਸਾਹਿਬ ਲਿਆ ਕੇ ਵੇਚੀਆਂ, ਥੱਬਿਆਂ ਦੇ ਥੱਬੇ ਚੱਡੇ ਵਾਲੀਆਂ ਸੀਗੇ।
ਆ
ਬਾਕੀ ਇਹਦਾ ਵੈੜ ਦਾ ਵੀ ਅੰਤ ਪੰਨਾ ਕੋਈ ਨਹੀਂ ਵੱਛੀ ਦਾ।
ਲਓ ਵੀ ਬੇਲ ਬੂਲ ਦੋਸਤੋ ਚੰਗੀ ਆ, ਹਾਈਟ ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦੀ ਆ, ਮੀਡੀਅਮ ਤੋਂ ਪਲੱਸ।
ਸੰਧੂ ਸਾਹਿਬ ਵੱਡੀਆਂ ਵੈੜਾਂ ਚ ਆਉਂਦੀ, ਲੰਮੀ ਬਹੁਤ ਜ਼ਿਆਦੀ ਆ, ਬਾਕੀ ਪਲੀ ਜੁੜੀ ਵੀ ਚੰਗੀ, ਸਿਰਫ ਸੂਸ ਵਾਹ ਚ ਆਈ ਆ।
ਸੋ ਅੱਗਾ ਪਿੱਛਾ ਨਹੀਂ ਦਿਸਣ ਦਿੰਦੀ ਕਰਮਾਂ ਵਾਲੀ, ਵੇਖੋ ਜੀ।
ਮੈਂ ਨਾ ਇਸ ਤੋਂ ਤਾਂ ਸੰਧੂ ਸਾਹਿਬ ਦੱਸੋ ਹੋਰ ਮੈਂ ਕੀ ਲਿਆਵਾਂ, ਮੈਨੂੰ ਵੀ ਦੱਸੋ ਮੈਂ ਇਹ ਤੋਂ ਤਾਂ ਕੀ ਲੈਵਾਂ, ਇਹ ਤੋਂ ਤਾਂ ਕੀ ਲੈਵਾਂ।
ਹਾਏ ਨਹੀਂ ਨਹੀਂ, ਕੋਈ ਗੱਲ ਨਹੀਂ, ਹੱਥ ਵਾਸਾ ਜਿੰਨਾ ਚਿਰ ਤੱਕ ਚਲੋ ਕਰਾਂਗੇ, ਕੋਈ ਨਹੀਂ, ਇਤੋਂ ਤਾਂ ਦੇ ਵੀ ਤੋਹਫੇ ਆਉਣ।
ਮਹਾਰਾਜ ਮਿਹਰ ਕਰੇ ਗੁਰੂ ਰਾਮਦਾਸ, ਨਗੀਨੇ ਚੰਗੇ ਚੰਗੇ ਚੁਣ ਕੇ ਲਿਆਵਾਂਗੇ ਸੰਧੂ ਸਾਹਿਬ, ਕੰਮ ਥੋੜਾ ਕਰ ਲਾਂਗੇ ਪਰ ਕਰਾਂਗੇ ਸੁਥਰਾ।
ਆਹ ਨਹੀਂ ਨਹੀਂ, ਸੁਥਰਾ।
ਹਾਂ,
ਲਓ ਵੀ ਭਰਾਵੋ, ਬਹੁਤ ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ ਕਰੋ ਚੈੱਕ।
ਕਮੀ ਪੇਸ਼ੀ ਕੋਈ ਨਹੀਂ ਸੰਧੂ ਸਾਹਿਬ, ਅੱਛੀ ਆ।
ਸੋ ਬਾਕੀ ਥਣ ਦੀ ਕੁਆਲਿਟੀ ਚੰਗੀ ਆ, ਚੱਡੇ ਲੇਵੇ ਦੀ ਬਣਤਰ ਬੜੀ ਟਿਕਾਣੇ ਤੇ ਆ, ਵੇਨ ਸਪੂਨਸ ਕਾਫੀ ਹਵਾਨੇ ਚੱਡੇ ਦੇ ਉੱਪਰ ਵੀ ਸਾਰੀ ਤੋਹਫਾ ਸ਼ੈ ਆ।
ਬਾਕੀ ਵੈੜ ਦੀ ਫੇਸ ਕੁਆਲਿਟੀ ਵੇਖੋ ਕਿੱਡੀ ਜ਼ਿਆਦਾ ਸੋਹਣੀ ਹੈ, ਨਗੀਨਾ ਹੀ ਆ ਸੰਧੂ ਸਾਹਿਬ।
ਆਹ ਦੇਖੋ ਮੇਰਾ ਭਰਾ,
ਆਹ ਮਾੜੀ ਜਿਹੀ ਫੋਟ ਫੁੱਟੀ ਇੱਕ ਦੀ, ਚਲੋ ਉਹਦੇ ਫੋਟਾਂ ਫੋਟੀ ਪੈਂਦੀਆਂ ਗਈਆਂ ਨੇ ਅੰਕੀ।
ਠੀਕ ਹੈ ਵੀਰੇ। ਸੋ ਚਵਾਈ ਦੋਸਤੋ ਤੁਹਾਨੂੰ ਦਿਖਾਤੀ ਹੈ ਉਹਨਾਂ ਭਰਾਵਾਂ ਦੇ ਲਈ ਖਾਸ ਤੌਰ ਤੇ ਵੀ ਜਿਹੜੇ ਕੋਈ ਵੀਰ ਆਨਲਾਈਨ ਸੌਦਾ ਕਰਦੇ ਆ।
ਬੰਬੇ ਪਾਸ, ਬੰਬੇ ਪਾਸ।
ਆਪਾਂ ਹਮੇਸ਼ਾ ਕਹਿੰਦੇ ਵੀ ਇੱਥੇ ਆਣ ਕੇ ਤਸੱਲੀ ਕਰਕੇ ਮਾਲ ਖਰੀਦ ਕੇ ਲੈ ਕੇ ਜਾਓ, ਸੋ ਤੁਹਾਨੂੰ ਵੀ ਪਤਾ ਲੱਗੇ ਵੀ ਵਾਕਈ ਕੋਈ ਸ਼ੈ ਹੈਗੀ ਆ, ਵੀ ਚੋ ਕੇ ਤਸੱਲੀ ਕਰਕੇ ਲਈ ਆ।
ਸੰਧੂ ਸਾਹਿਬ ਹੁਣੇ ਜੇ ਇੱਕ ਵੀਰ ਨੇ ਵਹਿੜ ਖੜੀ ਆਪਣੇ ਤੋਂ, ਪਹਿਲਾਂ ਉਹ ਆਂਦਾ ਸਿੱਧੀ ਭੇਜ ਦੋ, ਪਰ ਇੱਥੇ ਆ ਕੇ ਉਹਨੇ ਚੋਈ, ਪਰ ਨਜ਼ਾਰਾ ਹੀ ਆ ਗਿਆ ਉਹਨੂੰ।
ਆਹ ਨਹੀਂ, ਤਸੱਲੀ ਹੋ ਗਈ ਨਾ ਮਨ ਨੂੰ ਉਹਦੇ ਵੀ।
ਮੈਂ ਨਾ ਸੰਧੂ ਸਾਹਿਬ ਲੈ ਕੇ ਗਿਆ, ਪਰ ਵੀਰ ਚੋਗੇ ਆਂਦਾ ਵਾਕਿਆ ਹੀ ਕੋਈ ਚੀਜ਼ ਹੈ ਇਹ ਵੀ ਕੋਈ।
ਬਿਲਕੁਲ ਬਿਲਕੁਲ। ਲਓ ਵੀ ਠੀਕ ਆ। ਸੋ ਬਾਕੀ ਦੋਸਤੋ ਜੋ ਇਹਦਾ ਬਾਡੀ ਸਟਰਕਚਰ ਦੀ ਗੱਲ ਕੀਤੀ ਆਪਾਂ, ਹਵਾਨੇ ਚੱਡੇ ਦੀ ਗੱਲ ਕੀਤੀ ਆ, ਜਾਂ ਪਿਛਲੇ ਰਿਕਾਰਡ ਨੂੰ ਆਪਾਂ ਵੇਖੀਏ ਵੀ ਕੋਈ ਅਠਾਈ ਲੀਟਰ ਦੁੱਧ ਦੇ ਕਰਮਾਂ ਵਾਲੀ ਚਵਾਉਂਦੀ ਰਹੀ ਆ। ਸੋ ਤੀਜਾ ਕਸੂਆ ਤੁਸੀਂ ਮੰਨ ਕੇ ਸੌਦਾ ਕਰ ਲਿਆ ਜੀ, ਠੀਕ ਆ ਜੀ।
ਸੰਧੂ ਸਾਹਿਬ ਹੈ ਦੂਜਾ ਹੀ, ਚਲੋ ਤੀਜਾ ਵੀ ਮੰਨ ਲੈ ਕੋਈ ਵੀਰ, ਤੀਜੇ ਸੂਏ ਜਾ ਕੇ ਪਸ਼ੂ ਬਣਦਾ ਹੀ ਆ।
ਆਹ ਤੋਂ ਆ
ਪੂਰੀ ਆਈ ਵਿਚਾਰੀ। ਇਹੋ ਜਿਹਾ ਨਗੀਨੇ ਟਾਵੇਂ ਲੱਭਦੇ ਆ, ਬੜੇ ਘੱਟ ਲੱਭਦੇ ਆ ਨਗੀਨੇ। ਜੀ ਤੇ ਕਰਦਾ ਇਹੋ ਜਿਹਾ ਮਾਲ ਲਈਏ, ਪਰ ਮਿਲਦਾ ਨਹੀਂਗਾ,
ਆ ਮਿਲਦਾ ਨਹੀਂ ਸੁਥਰਾ, ਨਾਲ ਐਡਾ ਸਾਫ਼।
ਸਾਫ ਸੁਥਰਾ ਐਡਾ ਮਿਲਦਾ ਹੀ ਨਹੀਂਗਾ ਸੰਧੂ ਸਾਹਿਬ।
ਬਿਲਕੁਲ ਜੀ ਬਿਲਕੁਲ। ਲਿਓ ਮਹਾਰਾਜ ਜੀ,
ਲਓ ਜੀ,
ਹਰੇਕ ਭਰਾ ਦਾ ਸ਼ੌਂਕ ਹੁੰਦਾ ਚੀਜ਼ ਵਿਖਾਉਣੀ, ਆਪਣਾ ਫਰਜ਼ ਬਣਦਾ, ਤੇ ਸੰਦੀਪ ਸਿੰਘ ਉਹਨਾਂ ਦਾ ਲਿਆਉਣਾ ਫਰਜ਼ ਆ, ਕਿਉਂਕਿ ਵਪਾਰ ਲੈਣ ਦਾ ਕੰਮ ਆ।
ਫਰਜ਼ ਬਣਦਾ ਵੀ ਭੈਣ ਭਰਾਵਾਂ ਦੇ ਗਾੜੀ ਪੇਸ਼ ਹੋਣਾ ਸੰਧੂ ਸਾਹਿਬ।
ਹਾਂ, ਮੈਨੂੰ ਲੱਗਦਾ ਵੀਰ ਸੰਦੀਪ ਇਹੋ ਜਿਹਾ ਮਾਲ ਜਦੋਂ ਕਦੀ ਪਿੱਛੇ ਖੜ ਜਾਈਏ ਤਾਂ ਛੱਡਣ ਨੂੰ ਜੀਅ ਨਹੀਂ ਕਰਦਾ, ਭਾਵੇਂ ਕਿ ਜਿਹੜੇ ਮਰਜ਼ੀ ਮੁੱਲ ਮਿਲੇ।
ਚਲੋ ਆਪਾਂ ਕਿੱਥੇ ਸੰਧੂ ਸਾਹਿਬ, ਭਾਵੇਂ ਕੋਈ ਡੇਢ ਲੱਖ ਮੰਗੇ ਤਾਂ ਵੀ ਆਖੀਦਾ ਰੁਪਈਏ ਲਾਈਏ, ਕੋਈ ਨਹੀਂ ਲੈ ਕੇ ਜਾਈਏ ਘਰ ਨੂੰ।
ਹਾਂ
ਬਾਕੀ ਇਹੋ ਜਿਹੇ ਜਾਨਵਰ ਮਿਲਦੇ ਬਹੁਤ ਘੱਟ ਹੈ ਜੀ।
ਬਿਲਕੁਲ ਬਿਲਕੁਲ।
ਨਾਲੇ ਵੱਛੀ ਬਹੁਤ ਜ਼ਿਆਦਾ ਚੰਗੇ ਸੀਮਨ ਦੀ, ਇੱਕ ਦੀਆਂ ਦੋ ਆ ਸੰਧੂ ਸਾਹਿਬ।
ਲਓ ਵੀ ਠੀਕ ਆ ਜੀ। ਤੇ ਉਹਦੀ ਗੱਲ ਸੁਣੋ ਵੀ ਫਾੜੀ ਵਾਲਾ ਚੱਡਾ ਤੇ ਦਿਲ ਕਰਕੇ ਵੱਡਾ, ਪੈਸੇ ਫੇਰ ਲੱਗਣੇ ਆ।
ਤੇ ਪਸ਼ੂ ਲੈਣਾ ਪੈਂਦਾ, ਪੈਸੇ ਫੇਰ ਲੱਗਦੇ।
ਹਾਂ ਹਾਂ, ਪੈਸੇ ਫੇਰ ਲੱਗਦੇ ਆ।
ਫਾੜੀ ਵਾਲਾ ਚੱਡਾ ਦਾ ਦਿਲ ਕਰਕੇ ਵੱਡਾ ਫੇਰ ਲੈਣਾ ਪੈਂਦਾ ਇਹੋ ਜਿਹਾ ਜਾਨਵਰ ਸੰਧੂ ਸਾਹਿਬ।
ਹਾਂ
ਇਹੋ ਜਿਹੇ ਜਾਨਵਰ ਜਿਹੜੇ ਆ ਨਹੀਂ ਮਿਲਦੇ।
ਲੈ ਵੀ ਸੰਦੀਪ ਸਿੰਘ, ਗੱਲਾਂ ਹੀ ਖੀਰ ਕਰਤੀਆਂ ਨੇ, ਚੰਗੀ ਆ ਬੈੜ ਵੀ, ਜਿੰਨੀ ਆ ਚੰਗੀ ਆ।
ਬਹੁਤ ਜ਼ਿਆਦਾ ਸੁਥਰੀ ਸੰਧੂ ਸਾਹਿਬ, ਬਹੁਤ ਜ਼ਿਆਦਾ ਸੁਥਰੀ ਜਿਹਨੂੰ ਆਂਦੇ, ਬਹੁਤ ਜ਼ਿਆਦਾ ਸੁਥਰੀ।
ਅੱਛਾ ਵੀਰ ਸੰਦੀਪ, ਵੈੜ ਆਪਾਂ ਦਿਖਾਤੀ ਆ, ਚਲੋ ਡਿਟੇਲ ਰਿਕਾਰਡ ਇਹਦਾ ਮਿਲ ਗਿਆ ਭਰਾਵਾਂ ਨੂੰ।
ਹਾਂਜੀ ਸੰਧੂ ਸਾਹਿਬ, ਇਹੋ ਜਿਹੀਆਂ ਵਹਿੜਾਂ ਡੇਢ ਨੂੰ ਵੀ ਵਿਕਦੀਆਂ ਰਹੀਆਂ ਸਿਆਲ 'ਚ, ਇੱਕ ਚਾਲੀ ਨੂੰ, ਪੰਤਾਲੀ ਨੂੰ, ਇੱਕ ਸੱਠ ਨੂੰ।
ਮੁੱਲ ਵਾਲੀ ਕੀ ਆ, ਕੀ ਡਿਮਾਂਡ ਕਰਤੀ ਵੀਰ? ਹਾਂਜੀ, ਪਰ
ਨਾ ਕੋਈ ਇੱਕ ਚਾਲੀ ਮੰਗਣਾ, ਨਾ ਕੋਈ ਇੱਕ ਤੀਹ ਮੰਗਣਾ, ਨਾ ਕੋਈ ਇੱਕ ਵੀਹ ਮੰਗਣਾ।
ਆਹ
ਇੱਕੋ ਹੀ ਗੱਲ ਕਰ ਦਈਏ, ਇੱਕ ਲੱਖ ਦਸ ਹਜ਼ਾਰ ਦੀ ਸੰਧੂ ਸਾਹਿਬ ਵਹਿੜ ਦਵਾਂਗੇ।
ਫਿਰ ਦੇਣੀ ਕਿੱਥੇ ਕੀ? ਓਨਲੀ ਫੋਰ।
ਓਨਲੀ ਫੋਰ ਇੱਕ ਲੱਖ ਦਸ ਹਜ਼ਾਰ ਦੀ ਵਹਿੜ ਦਵਾਂਗੇ। ਵਹਿੜ ਤੇ ਹੈਗੀ ਡੇਢ ਲੱਖ ਦੀ, ਪਰ ਇੱਕ ਦਸ ਦੀ ਦਵਾਂਗੇ।
ਹੂੰ ਹੂੰ ਹੂੰ।
ਚਲੋ ਜੇ ਭਾਣ ਵਾਲੀ ਤੇ ਭਾਣ ਹੈ, ਕਿਸੇ ਵੀਰ ਭਰਾ ਨੂੰ ਦੇ ਦਾਂਗੇ, ਅਗਲਾ ਵੀ ਯਾਦ ਕਰੂਗਾ।
ਲਓ ਵੀ ਕਰੋ ਚੈੱਕ।
ਬਾਕੀ ਵਹਿੜ ਸੰਧੂ ਸਾਹਿਬ ਸਿਆਲ ਹੁੰਦਾ ਤੇ ਵਹਿੜ ਵੇਚ ਦਿੰਦੇ ਡੇਢ ਲੱਖ ਦੀ।
ਹਾਂਜੀ, ਲਓ ਵੀ ਕਰੋ ਗੱਲ। ਸੋ ਦੋਸਤੋ ਰੁੱਤ ਜਾਂ ਸੀਜ਼ਨ ਦੇ ਅਕੋਰਡਿੰਗ ਗੱਲ ਬੰਨੀ ਆ। ਬਾਕੀ ਅੱਜ
ਆਹ ਵੇਖੋ ਕਿੱਡਾ ਲੰਮਾ ਲੇਵਾ ਵਾ, ਬਿਜਲੀ ਘਰ ਹੀ ਲੇਵੇ ਤੇ ਬਣਿਆ ਸੰਧੂ ਸਾਹਿਬ। ਤੇ
ਸਭ ਤੋਂ ਜਿਹੜੀ ਅਹਿਮ ਗੱਲ ਆ, ਬਾਕੀ ਮਗਰ ਜਿਹੜੀ ਵੱਛੀ ਆ ਜਮਾਸਕਾ ਸੀਮਨ ਦੀ ਆ, ਅੱਗੇ ਮੇਰਾ ਭਰਾ ਕੋਈ ਚੰਗੀ ਕੇਅਰ ਕਰਕੇ ਸਾਂਭ ਲਊਗਾ।
ਨਮਾਸਕਾ ਸੀਮਨ ਦੀ ਮਗਰ ਵੱਛੀ ਆ, ਤੇ ਜੇ ਕੋਈ ਚੰਗੀ ਕੇਅਰ ਕਰਕੇ ਸਾਂਭੂਗਾ ਸੰਧੂ ਸਾਹਿਬ, ਇੱਕ ਦੀਆਂ ਦੋ। ਵੇਖੋ ਕਿੱਡੀ ਹਾਈਟ ਇਹਦੀ ਜੰਮਦੀ ਦੀ, ਅੱਜ ਹੀ ਗਈ ਸੂਈ ਹੋਵੇ ਤੇ ਕਿੱਡੀ ਵੱਛੀ ਵੱਡੀ ਹੈ ਮਗਰ।
ਬਹੁਤ ਪਿਆਰੀ ਮਗਰ ਵੱਛੀ ਆ। ਸੋ ਇਹੋ ਜਿਹੀਆਂ ਵੱਛੀਆਂ ਕਈ ਵਾਰ ਵੱਖਰੇ ਤੌਰ ਤੇ ਵੀਰ ਪੈਸੇ ਲਾਉਣ ਡਏ ਹੁੰਦੇ ਵੀ ਵੱਖਰੇ ਤੌਰ ਤੇ ਖਰੀਦ ਲਈਏ।
ਹਾਂਜੀ ਹਾਂਜੀ ਬਾਕੀ ਸੰਧੂ ਸਾਹਿਬ ਲੱਪਾ ਲੁੱਪਾ ਲਾਇਆ ਵਹਿੜ ਨੇ, ਜੇ ਪੱਠਾ ਚੋਕੀ ਸਵੇਰ ਨੂੰ, ਸਵੇਰੇ ਤੁਹਾਨੂੰ ਦਿਖਾਉਂ ਦੱਸਾਂਗੇ ਵੱਛੀ ਕੀ ਬਣਦੀ ਹੈ।
ਹਾਂ ਬਿਲਕੁਲ ਬਿਲਕੁਲ
ਚਲੋ ਅਸੀਂ ਤੇ ਕਾਲੇ ਪਏ ਨੇ ਵੀਡੀਓ ਪਾ ਦੀ ਆਉਂਦੇ, ਕਿਤੇ ਦਿਹਾੜੀ ਖਲੋ ਕੇ ਪਾਉਂਦੇ ਵਹਿੜ ਦੀ ਤੇ ਫੇਰ ਵੇਖ ਲਿਓ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਕੋਈ ਹੱਦ ਬੰਨਾ ਨਹੀਂਗਾ, ਬਹੁਤ ਪਿਆਰੀ ਵੈੜ ਆ।
ਹੱਥ ਬੰਨਾ ਹੀ ਕੋਈ ਨਹੀਂ ਸੰਧੂ ਸਾਹਿਬ।
ਸੋ ਪਹਿਲ ਦੇ ਆਧਾਰ ਤੇ ਮੇਰਾ ਭਰਾ ਜਿਹਨੇ ਖਰੀਦਣੀ ਆ ਸੌਦਾ ਕਰ ਲਿਆ ਜੇ, ਚੰਗੀ ਵੈੜ ਆ।
ਜਿਹਨੇ ਖਰੀਦਣਾ ਲੋਟ ਲਿਆ ਲੋਟ ਲਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ, ਜਿਹੜਾ ਲੈ ਗਿਆ ਸੋ ਲੈ ਗਿਆ।
ਬਿਲਕੁਲ, ਜਿਹੜਾ ਲੈ ਗਿਆ ਸੋ ਲੈ ਗਿਆ। ਅੱਗੇ ਇੱਕ ਸਾਹੀਵਾਲ ਦੇ ਵਿੱਚ ਤੁਹਾਨੂੰ ਆਪਾਂ ਕ੍ਰੋਸ ਬਰੀਡ ਵਿਖਾ ਦਿੰਦੇ ਹਾਂ। ਸਾਹੀਵਾਲ ਦੇ ਵਿੱਚ ਕੋਈ ਗਿਰ ਦਾ ਕ੍ਰੋਸ ਲਾ ਲਿਆ ਜੀ।
ਸਾਈ ਸਾਹੀਵਾਲ ਤੇ ਗਿਰਦਾ ਕ੍ਰੋਸ ਹੈ, ਇੱਧਰ ਦੇਖੋ, ਆਹ ਚੀਜ਼ਾਂ ਨਹੀਂ ਜਿਹੜੇ ਮਿਲਦੀਆਂ, ਇੱਧਰ ਦੇਖੋ।
ਹਾਂ ਲੈ ਵੀ ਵੀ ਚੀਜ਼ਾਂ ਵੀ ਯੂਨੀਕ ਹੀ ਆਉਣੀਆਂ ਸੰਦੀਪ।
ਦੋਸਤੋ ਆਂਦੇ ਸਾਹੀਵਾਲ ਗਰਮ ਨਿਕਲਦੀ ਆ ਆ। ਆ ਵੇਖੋ, ਇਹੋ ਜਿਹਾ ਇਹੋ ਜਿਹਾ ਜਾਨਵਰ ਲਈਦਾ ਜਿਹੜਾ ਥੱਲੇ ਹੱਥ ਫੇਰ ਕੇ ਵੇਖੇ। ਇੱਧਰ ਦੇਖੋ, ਹੈ ਕੋਈ ਕਸਰ?
ਹਾਂ ਹਾਂ ਨਾ ਜੀ ਨਾ।
ਅਜੇ ਅੱਠ ਦਿਨ ਮੱਛੀ ਲੈਂਦੀ ਸੰਧੂ ਸਾਹਿਬ।
ਠੀਕ ਹੈ।
ਹਾਂਜੀ,
ਲਓ ਵੀ ਅੱਠ ਕੁ ਦਿਨ ਦੀ ਦੋਸਤੋ ਇਹ ਨਰਮ ਆ ਕਰਮ ਵਾਲੀ। ਬਾਕੀ ਹਾਈਟ ਕੱਦ ਪੂਰਾ ਵੱਡਾ ਹੈ, ਲਾਲ ਰੰਗ ਆ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਬਿਲਕੁਲ ਦੇਸੀ ਦੇਸੀ ਗੁੜ ਵਰਗਾ ਰੰਗ ਆ।
ਤੇ ਵੱਡੀ ਵੈੜ ਜੇ ਸੰਧੂ ਸਾਹਿਬ।
ਸੋ ਮੈਂ ਅੱਜ ਪਸ਼ੂ ਬੇਸ਼ੱਕ ਦੋ ਹੀ ਆ, ਪਰ ਪਸ਼ੂ ਕਰਮਾਂ ਵਾਲੇ ਮੇਲੇ ਲਾਉਣ ਵਾਲੇ ਹੀ ਆ, ਠੀਕ ਆ ਜੀ।
ਚੱਲ ਮੈਨੂੰ ਕਰ।
ਸੋ ਦੋ ਵਹਿੜਾਂ ਨਾਲ ਅੱਜ ਫਿਰ ਸੰਦੀਪ ਸਿੰਘ ਮੇਲਾ ਲੁੱਟ ਲਿਆ ਜੀ।
ਮੈਂ ਨਾ ਸੰਧੂ ਸਾਹਿਬ ਵੇਖੋ, ਇਹ ਵੀ ਨਗੀਨਾ, ਇੰਨੀ ਕੁ ਬੂਥੀ ਲੱਗੀ ਇਹਨੂੰ, ਵੇਖੋ ਨਿੱਕੀ ਜੀ ਤੇ ਜੰਮੀ ਕਿੱਡੀ ਆ ਵੈੜ।
ਉਹਨੇ ਚੰਗੀ ਆ ਵੈੜ, ਇਹ ਵੀ ਖੂਬਸੂਰਤ ਆ। ਅੱਛਾ ਸੰਦੀਪ, ਇਹਦਾ ਸੂਆ ਕਿੰਨਵਾਂ ਵੀਰੇ?
ਦੂਜਾ ਸੂਆ ਪਿਓਰ।
ਲਓ ਜੀ ਦੂਜਾ ਸੂਆ,
ਪਹਿਲੇ ਸੂਏ ਦਾ ਸੰਧੂ ਸਾਹਿਬ ਅਠਾਰਾਂ ਕਿਲੋ ਦਾ ਰਿਕਾਰਡ ਇਹਦਾ, ਜਿਹੜੇ ਵੀਰ ਤੋਂ ਲਈ ਅਠਾਰਾਂ ਕਿਲੋ ਦੁੱਧ ਚੋਇਆ ਉਹਨੇ।
ਪਹਿਲੇ ਸੂਏ ਪਹਿਲੇ ਸੂਏ ਅਠਾਰਾਂ ਕਿਲੋ ਦੀ ਮਿਲਕਿੰਗ ਕਰਵਾਈ ਹੈ ਇਸ ਵੈੜ ਨੇ। ਸੋ ਸਾਹੀਵਾਲ ਦਾ ਗਿਰ ਦਾ ਕ੍ਰੋਸ, ਬਾਕੀ ਸੈਕੰਡ ਟਾਈਮਰ ਦੂਜਾ ਸੂਆ
ਹਾਂਜੀ ਹਾਂਜੀ। ਬਾਕੀ ਪਾਰਟੀਆਂ ਲੱਗੀਆਂ ਕਰਕੇ ਸੰਧੂ ਸਾਹਿਬ ਥੋੜਾ ਜਿਹਾ ਨਾ ਜ਼ੋਰ ਜ਼ਿਆਦਾ ਚੱਲਣ ਦਿਆ ਵਾ, ਉਹਦਾ ਕਰਕੇ ਮਾਲ ਘੱਟ ਲਿਆਉਂਦੇ ਆ ਜੇ ਬਾਹਰੋਂ।
ਆ। ਇਧਰ ਵੀ ਰੰਗ ਵੱਜਾ ਪਿਆ ਵੀ, ਇਧਰ ਜੀਰੀ ਵੀ ਲੱਗ ਰਹੀ ਆ।
ਜੀਰੀ ਲੱਗ ਰਹੀ, ਅਮਰੀਕਾ ਵੀ ਬਿਜੀ ਜ਼ਿਆਦਾ ਚੱਲਣ ਦਿਆ, ਉਹ ਵੀ ਹੁਣ ਵੱਟਾਂ ਬੰਨੇ ਰੁੱਝਿਆ ਤੇ ਉਹ ਵੀ ਮੇਰਾ ਧਿਆਨ ਨਹੀਂ ਹੈਗਾ।
ਹਾਂ ਹਾਂ ਮਾਣਾ ਵੀ ਜੋਤੇ ਦਾ ਰੋਟੀ ਪਾਣੀ ਚਾਹ ਪਾਣੀ ਉੱਤੇ ਟਰੈਕਟਰ ਤੇ ਆ,
ਹਾਂਜੀ ਹਾਂਜੀ, ਉੱਤੇ ਉਹ ਉੱਤੇ ਹੀ ਉੱਤੇ ਹੀ ਸਾਰਾ ਸਮਾਨ ਰੱਖਿਆ ਵਾ, ਗਰੈਬ ਰੂਬਰੋ ਜੋਤਾ ਉੱਤੇ ਰਹਿੰਦਾ ਸਵੇਰ ਤੋਂ।
ਉਹ ਟਰੈਕਟਰ ਦੇ ਉੱਤੇ ਚੱਲਣ ਡਿਆ ਕੰਮ।
ਸਵੇਰੇ ਛੇ ਵਜੇ ਬਹਿੰਦਾ ਤੇ ਦੁਕਾਨ ਨੂੰ ਛੇ ਵਜੇ ਆਪ ਫੜ ਕੇ ਲਾਉਣਾ ਪੈਂਦਾ, ਥੱਕ
ਵੱਡੀ ਡਿਊਟੀ ਆ।
ਬਹੁਤ ਜ਼ਿਆਦਾ ਸੰਧੂ ਸਾਹਿਬ ਆ, ਬਿਜੀ ਆ।
ਥੱਕ ਜਾਂਦਾ ਵਾ। ਬਹੁਤ ਬਿਜੀ ਆ।
ਬੇਜੀ ਬੇਜੀ ਆ, ਅਮਰੀਕਾ ਵੀਰ ਵੀ ਬੇਜੀ ਆ, ਨਹੀਂ ਤਾਂ ਧਾਰਾਂ ਧੂਰਾਂ ਮਾਰ ਕੇ ਵੀ ਨਾਲ ਦਿਖਾਉਂਦਾ ਹੁੰਦਾ।
ਆ ਵੱਟ ਫੱਟਾ ਬੰਨੇ ਵੀ ਨਿੰਮਣੇ ਪੈਂਦੇ ਆ, ਕੀ ਕਰੀਏ ਹੁਣ? ਫੱਟਾ ਬੰਨੇ ਨਾਲ ਲਿੰਬੇ ਦੇ ਪਾਣੀ ਨਹੀਂ ਖਲੋਣਾ ਪੈਲੀ ਨੂੰ।
ਹਾਂ ਠੀਕ ਆ,
ਇਹ ਵੀ ਛੇ ਮਹੀਨੇ ਦੀ ਰੋਟੀ ਸੰਧੂ ਸਾਹਿਬ, ਇਸੇ ਕਰਕੇ ਦੋ ਨਗ ਹੀ ਲਿਆਈਦੇ, ਦੋ ਹੀ ਸੇਲ ਕਰੀਦੇ, ਨਹੀਂ ਤਾਂ ਨਗ ਤੇ ਆਪਾਂ ਦਸ ਦਾ ਬੰਨ ਸਕਦੇ ਆ, ਪਰ ਇੱਧਰ ਵੀ ਆਪਾਂ ਨੂੰ ਜ਼ੋਰ ਜ਼ਿਆਦਾ।
ਛੇ ਮਹੀਨੇ ਦੀ ਰੋਟੀ ਆ, ਫਸਲ ਆ ਜੀ। ਆਹਾ ਹਾ, ਬਿਲਕੁਲ ਬਿਲਕੁਲ।
ਬਾਕੀ ਦੇ ਨਾਲ ਦੇ ਥੋੜਾ ਕਰ ਲਈਏ, ਥੋੜਾ ਥੋੜਾ।
ਆਹ
ਇਹ ਅਮਰੀਕਾ ਵੀ ਯਾਰ ਥੋੜਾ ਕਰ, ਥੋੜਾ ਕੰਮ ਕਰ ਤੇ ਲਿਆ ਸੁਥਰਾ ਪਸ਼ੂ।
ਆ ਨਹੀਂ ਨਹੀਂ ਦੋਵਾਂ ਪਾਸੇ ਮੰਨ ਲਾ ਇੱਧਰ ਵੀ ਚਲੋ ਅੱਠ ਅੱਠ ਦਸ ਦਸ ਪਸ਼ੂ ਤੋਰਾ ਫੇਰਾ ਕਰਕੇ ਲੱਭਣੇ ਆ।
ਹਾਂਜੀ ਹਾਂਜੀ
ਚੱਲ ਤੇਰਾ ਇਰਾਦਾ ਵੀ ਦੋ ਦੋ ਤਿੰਨ ਤਿੰਨ ਆਪਾਂ ਸਾਹਮਣੇ ਪੇਸ਼ ਕਰੀ ਚੱਲੀਏ ਬਾਈ।
ਹਾਂਜੀ ਹਾਂਜੀ। ਚਲੋ ਇਹ ਰੋਜ਼ ਹੀ ਰੋਜ਼ ਨਾਲੇ ਵੀਡੀਓ ਪੈਂਦੀ ਜਾਣੀ, ਨਾਲੇ ਭੈਣ ਭਰਾਵਾਂ ਗੜੀ ਆਈ ਜਾਈਦਾ।
ਲਓ ਵੀ ਕਰੋ ਚੈੱਕ, ਬਹੁਤ ਖੂਬਸੂਰਤ ਵੈੜ ਆ।
ਇਹ ਸੰਧੂ ਸਾਹਿਬ ਆਪਾਂ ਸੂਈ ਸਵਾਈ ਵੀ ਵੇਚ ਦਾਂਗੇ ਵੱਛੀ ਇਹਦਾ, ਤਾਂ ਵੀ ਕੋਈ ਧੁੜਕੂ ਨਹੀਂ। ਇਹ ਵੀਰ ਭਰਾ ਪਿੱਛੇ ਭਾਰ ਦੀ ਥਣਾਂ ਦੀ ਆਪਣੀ ਫੁੱਲ ਗਰੰਟੀ ਆਪਾਂ ਵੀਡੀਓ 'ਚ ਬਹਿਣੇ ਆ। ਕੋਈ ਪਿੱਛੇ ਭਾਰ ਦੀ ਕੋਈ ਥਣਾਂ ਦੀ ਆਪਦੀ ਗੱਡੀ 'ਚੋਂ ਲਾਹ ਕੇ ਤਾਰ ਕੇ ਟਿੱਪ ਕੇ ਤਸੱਲੀ ਕਰ ਲੈ, ਜੇ ਫੇਟਿਆ ਘਰੇ ਲਾ ਕੇ ਰੱਖ ਲੈਣੇ ਲੱਦ ਕੇ ਘੱਲ ਦੇ।
ਠੀਕ ਆ ਵੀਰੇ, ਠੀਕ ਹੈ ਜੀ।
ਤੇ ਬਾਕੀ ਸੰਧੂ ਸਾਹਿਬ ਵੈੜ ਪਲੀ ਜੁੜੀ ਬੜੀ ਜਾਂ ਵੱਡੀ ਵੈੜ ਜੇ ਵੀ।
ਲਓ ਵੀ ਪਲੀ ਪਲੀਤੀ ਪੂਰੀ ਆ, ਰੰਗ ਰੂਪ ਬਹੁਤ ਸੋਹਣਾ ਕਰਮ ਵਾਲੀ ਦਾ, ਠੀਕ ਆ ਜੀ। ਚਾਰੇ ਥਣ ਆ, ਨਖੇੜ ਚੰਗਾ ਤੇ ਮੁੱਠੀ ਮੁੱਠੀ ਦਾ ਹੀ ਥਣ ਲੱਗਾ ਕਰਮ ਵਾਲੀ ਨੂੰ। ਸੋ ਪਸੰਦ ਆਊਗੀ ਭਰਾਵਾਂ ਨੂੰ, ਸ਼ੈ ਵੀ ਚੰਗੀ ਆ, ਕੱਦ ਕਾਠ ਵਾਲੀ ਆ, ਵੱਡੀ ਆ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ,
ਸੋ ਬਹੁਤ ਪਿਆਰੀ ਵੈੜ ਆ। ਬਾਕੀ ਜਿਹੜੇ ਭਰਾ ਦਾ ਸਾਹੀਵਾਲ ਦੇ ਵਿੱਚ ਸ਼ੌਂਕ ਆ,
ਠੰਡੀ ਧੀਰੀ ਬੜੀ ਆ। ਮੇਨ ਗੱਲ ਹੁੰਦੀ ਆ, ਕਈ ਬੰਦੇ ਕਹਿੰਦੇ ਸ਼ਾਹੀ ਵਾਲ ਗਰਮੇ, ਠੰਡੀ ਬਹੁਤ ਹੈ ਸੰਧੂ ਸਾਹਿਬ।
ਹਾਂ ਹਾਂ
ਇਹ ਕਰਮਾਂ ਵਾਲੀ ਐਡੀ ਠੰਡੀ ਆ ਵੀ ਜਿਤਨਾ ਮਰਜ਼ੀ ਭਾਵੇਂ ਥੱਲੇ ਹੱਥ ਫੇਰੀ ਜਾਓ, ਭਾਵੇਂ ਇਸ ਤਰ੍ਹਾਂ ਬਹਿ ਜਾਓ ਥੱਲੇ ਲਾਓ।
ਹਾਂ ਨਾ ਕੋਈ ਗੱਲਬਾਤ ਹੀ ਨਹੀਂ ਗੇ।
ਆਹ ਵੇਖੋ, ਕੋਈ ਗੱਲ ਹੈਗੀ ਆ?
ਨਾ ਜੀ ਨਾ।
ਆਓ,
ਲਓ ਵੀ ਭਰਾਵੋ ਕਰੋ ਚੈੱਕ, ਠੀਕ ਆ।
ਇਹਨੂੰ ਕਰਮਾਂ ਵਾਲੀ ਨੂੰ ਕੋਈ ਮੁਸ਼ਕਲ ਹੀ ਨਹੀਂ।
ਲੈ ਵੀ ਸੰਦੀਪ ਵੀਰੇ ਬੋਲ ਮੁੱਲ ਕੀ ਦੇਣੀ, ਕੀ ਰੇਟ ਆ?
ਸੰਧੂ ਸਾਹਿਬ ਇੱਕੋ ਹੀ ਮੁੱਲ ਆ ਇਹਦਾ, ਪਝੱਤਰ ਹਜ਼ਾਰ ਦਾ ਦੇ ਲਿਆ, ਬਿਲਕੁਲ ਜਾਇਜ਼।
ਪਝੱਤਰ ਦਾ ਲਸਾਂ ਲੁਸਾਂ ਕਰਕੇ ਬਸ ਖਤਮ।
ਸੱਤਰ ਹਜ਼ਾਰ ਦਾ ਇੱਕੋ ਹੀ, ਸੱਤਰ ਹਜ਼ਾਰ ਤੇ ਸੌ ਰੁਪਿਆ ਛੋੜੀ, ਸੱਤਰ ਹਜ਼ਾਰ ਦਾ ਦੇ ਲਿਆ।
ਚਲੋ ਆ
ਸੂਈ ਵੇਚ ਲਾਂਗੇ ਆਪਾਂ ਵੀਡੀਓ ਪਾ ਕੇ, ਆਪਾਂ ਨੂੰ ਤਾਂ ਵੀ ਕੋਈ ਧੜਕੂ ਨਹੀਂਗਾ।
ਲਓ ਵੀ ਇਹ ਸੱਤਰ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ।
ਸੱਤਰ ਹਜ਼ਾਰ ਦੀ ਜੈਸ ਨੂੰ ਦੇਣੀ ਆ।
ਬਾਕੀ ਬਿਲਕੁਲ ਚੁਬਾਰੇ ਜਿੱਡੀ ਵੈੜ ਆ, ਥੱਲੇ ਚੱਡੇ ਦੀ ਸਾਫ ਸੁਥਰੀ ਆ।
ਹਾਂ, ਕੋਈ ਕਮੀ ਪੇਸ਼ੀ ਨਹੀਂ ਸੰਧੂ ਸਾਹਿਬ। ਫੇਸ ਕੁਆਲਿਟੀ ਵੇਖੋ ਕਿੰਨੀ ਵਧੀਆ, ਫੇਸ ਕੁਆਲਿਟੀ ਸਾਰੀ ਘੇਰ ਚ ਆ ਸ਼ਾਹੀਵਾਲ ਚ ਵੀ ਆਉਂਦੀ ਹੈ, ਸ਼ਾਹੀਵਾਲ ਤੇ ਗਿਰ ਦਾ ਕ੍ਰੋਸ ਹੈ ਸੰਧੂ ਸਾਹਿਬ।
ਤੇ ਕਰੋ ਮੇਰਾ ਭਰਾ ਸੰਪਰਕ, ਵੈੜ ਇਹ ਵੀ ਚੰਗੀ ਆ। ਆ। ਵੀ ਕ੍ਰੋਸ ਬਰੀਡ ਆ ਗਈ ਆ।
ਹਾਂਜੀ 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 ਹਾਂਜੀ।
ਲਓ ਵੀ ਸੋਹਣੀ ਬੂਥੀ ਬਾਥੀ ਦੀ ਆ ਤੇ ਚੰਗੀ ਆ ਮੇਰਾ ਭਰਾ, ਦੇਣ ਹੀ ਦੇਣਾ, ਕੋਈ ਪੰਜ ਲੈ ਜੇ, ਚਾਰ ਲੈ ਜੇ, ਤੋਹਫਾ।
ਪਿੱਠ ਪੁੜੇ ਤੇ ਚੰਗੀ ਆ ਤੇ ਗਰਮੀ ਦਾ ਤੋਹਫਾ ਹੈ। ਹਾਂਜੀ,
ਸੋ ਗਰਮੀ ਦਾ ਵੀ ਤੋਹਫਾ। ਇੱਕ ਇੱਧਰ ਤੁਹਾਨੂੰ ਵਿਖਾਇਆ ਬੁਲਡੋਜ਼ਰ ਵਿਖਾਇਆ, ਠੀਕ ਆ ਜੀ।
ਇਹ ਵੀ ਗਰਮਾਂ ਦਾ ਤੋਹਫਾ ਵਾ, ਇਹ ਵੀ ਗਰਮੀ ਦਾ ਤੋਹਫਾ।
ਦੁੱਧਾਂ ਦੀਆਂ ਤਾਂ ਕਰਮਾਂ ਵਾਲੀ ਨਦੀਆਂ ਵਗਾ ਦੂਗੀ ਇਹ।
ਇਹਨੂੰ ਵੀ ਮਾਣਾ ਸੰਧੂ ਸਾਹਿਬ, ਇਹਦੇ ਨਜ਼ਾਰੇ ਬੰਦੋ ਕਰਮ ਵਾਲੀ ਜਿਹੜਾ ਵੀਰ ਲੈ ਗਿਆ, ਜਿੱਥੇ ਤਿੰਨ ਪਾਉਣੀਆਂ ਇੱਕ ਹੀ ਵੜੀ ਆ।
ਹਾਂ ਲਓ,
ਇਹ ਚੀਜ਼ ਸੋਚੇ ਵੀ ਜਿੱਥੇ ਤਿੰਨ ਪਾਉਣੀਆਂ ਇੱਕ ਹੀ ਵੜੀ ਆ।
ਲਓ ਵੀ ਤੋਹਫਾ ਹੀ ਸ਼ੈ ਆ, ਮਰਲੇ ਦੀਆਂ ਮਰਲੇ ਵੰਡਾਂ ਨੇ।
ਹਾਂਜੀ
ਬਾਕੀ ਆਪਾਂ ਤਸੱਲੀ ਨਾਲ ਦਿਖਾਤੀ ਹੈ, ਤਸੱਲੀ ਨਾਲ ਵੇਖ ਕੇ ਮੇਰਾ ਭਰਾ ਹੌਸਲੇ ਨਾਲ ਸੌਦਾ ਕਰ ਲਿਆ ਜੀ।
ਹਾਂਜੀ ਹਾਂਜੀ।
ਲੈ ਵੀ ਸੰਦੀਪ, ਇੱਕ ਨੰਬਰ ਵੀਰੇ ਬੋਲਦੇ ਆਪਦੇ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਜੀ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ ਮਹਾਰਾਜ। ਲਓ ਵੀ ਦੋਸਤੋ, ਸਾਨੂੰ ਵੀਰ ਸੰਦੀਪ ਸਿੰਘ ਭੁੱਲਰ ਡੇਅਰੀ ਫਾਰਮ ਪਿੰਡ ਸੁਰ ਸਿੰਘ ਤੋਂ ਮਾਲ ਆਉਂਦਾ ਰਹਿੰਦਾ, ਪਸ਼ੂ ਆਉਂਦੇ ਅਦਭੁਤ ਜੇ, ਵੱਖੋ ਵੱਖਰੇ ਪਸ਼ੂ ਆਉਂਦੇ ਆ, ਚੰਗੇ ਤੋਂ ਚੰਗਾ ਆਉਂਦਾ, ਦਰਮਿਆਨੇ ਤੋਂ ਦਰਮਿਆਨਾ ਆਉਂਦਾ, ਥੋੜ੍ਹੇ ਤੋਂ ਥੋੜ੍ਹੇ ਪੈਸੇ ਵਾਲਾ ਆਉਂਦਾ ਤੇ ਚੰਗੀ ਕੀਮਤ ਚੰਗੀ ਕੋਸਟ ਵਾਲਾ ਵੀ ਆਉਂਦਾ, ਠੀਕ ਹੈ ਜੀ। ਆਉਂਦਾ ਰਹਿੰਦਾ ਮਾਲ, ਸੰਪਰਕ ਆਪਣਾ ਬਣਾ ਕੇ ਰੱਖ ਲਿਆ ਕਰੋ, ਪੁੱਛਗਿੱਛ ਕਰਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।